ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਜੋ ਕਿਸਾਨ ਮੇਲੇ ਹੋਣ ਜਾ ਰਹੇ ਨੇ ਹਰਿਆਣਾ ਪੰਜਾਬ ਦੇ ਵਿੱਚ, ਤਾਂ ਉਹਨਾਂ ਕਿਸਾਨ ਮੇਲਿਆਂ ਦੇ ਵਿੱਚ ਜੋ ਅਗਲੀ ਫਸਲ ਦੇ ਬੀਜ ਜਾਂ ਹੋਰ ਨਾਲ ਲੱਗਦੀਆਂ ਫਸਲਾਂ ਨੇ ਉਹਨਾਂ ਦੇ ਬੀਜ ਜੋ ਉਪਲਬਧ ਸਰਕਾਰ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਕਰਵਾਏ ਜਾਂਦੇ ਨੇ, ਤਾਂ ਉਹਨਾਂ ਬੀਜਾਂ ਦੀ ਜਾਣਕਾਰੀ, ਕਿਹੜੇ-ਕਿਹੜੇ ਬੀਜ ਮਿਲਣਗੇ, ਕਿਹੜੀ ਮਾਤਰਾ ਦੇ ਵਿੱਚ ਮਿਲਣਗੇ, ਉਹ ਸਾਰੀ ਡਿਟੇਲ 'ਚ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਾਂਗੇ। ਇਸ ਦੇ ਨਾਲ ਨਾਲ ਜੋ ਬੀਜਾਂ ਦੀ ਪ੍ਰੀ ਬੁਕਿੰਗ ਹੈ ਉਹ ਵੀ ਤੁਸੀਂ ਕਰਾ ਸਕਦੇ ਹੋ। ਬਲਕ 'ਚ ਕਿਸੇ ਨੇ ਬੀਜ ਲੈਣਾ ਤਾਂ ਜੋ ਯੂਨੀਵਰਸਿਟੀ ਨਾਲ ਕੰਟੈਕਟ ਕਰਕੇ ਤੁਸੀਂ ਬੀਜ ਲੈ ਸਕਦੇ ਹੋ। ਸਵੇਰੇ ਜਲਦੀ ਜੇ ਤੁਸੀਂ ਮੇਲਿਆਂ 'ਚ ਪਹੁੰਚ ਕੇ ਲਾਈਨ 'ਚ ਲੱਗ ਸਕਦੇ ਹੋ ਤਾਂ ਤੁਹਾਨੂੰ ਬੀਜ ਮਿਲਣ ਦੀ ਉਮੀਦ ਜ਼ਿਆਦਾ, ਪਰ ਤੁਸੀਂ ਪ੍ਰੀ ਬੁਕਿੰਗ ਵੀ ਕਰਾ ਸਕਦੇ ਹੋ। ਜੇ ਅਵੇਲੇਬਿਲਿਟੀ ਜ਼ਿਆਦਾ ਤਾਂ ਤੁਹਾਨੂੰ ਪਹਿਲੇ ਵੀ ਬੁਕਿੰਗ ਕਰਕੇ ਜੋ ਕਿਸਾਨ ਮੇਲਿਆਂ ਤੇ ਬੀਜ ਉਹ ਦੇਣਗੇ। ਕਿਵੇਂ ਉਹ ਬੁਕਿੰਗ ਕਰਨੀ ਹੈ ਸਾਰੀ ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ, ਕਿਹੜੇ ਨੰਬਰ ਤੇ ਕਾਲ ਕਰਨੀ ਹੈ ਉਹ ਡਿਟੇਲ 'ਚ ਆਪਾਂ ਜਾਣਕਾਰੀ ਇਸ ਵੀਡੀਓ 'ਚ ਲਵਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਜਿਵੇਂ ਕਿ ਅਗਲੀ ਫਸਲ ਕਣਕ ਦੇ ਬੀਜ ਦੀ ਗੱਲ ਕਰੀਏ ਤਾਂ ਅੱਠ ਸੌ ਛੱਬੀ, ਅੱਠ ਸੌ ਚੌਵੀ ਦਾ ਕਾਫੀ ਜੋ ਕਰੇਜ਼ ਇਸ ਸਾਲ ਕਿਸਾਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਤੇ ਉਹਦੇ ਸੰਬੰਧੀ ਕਾਫੀ ਜੋ ਸਵਾਲ ਵੀ ਆਉਂਦੇ ਨੇ। ਸੋ ਇਸ ਮੇਲੇ ਦੌਰਾਨ ਜਿਵੇਂ ਕਿ ਪੀ ਏ ਯੂ ਦਾ ਮੇਲਾ ਤੇਰਾਂ ਤੇ ਚੌਦਾਂ ਸਤੰਬਰ ਨੂੰ ਹੋਣ ਜਾ ਰਿਹਾ, ਇਸ ਦੇ ਨਾਲ ਨਾਲ ਜੋ ਹਰਿਆਣਾ ਦੇ ਕਿਸਾਨ ਮੇਲੇ ਦੀ ਗੱਲ ਕਰੀਏ ਤਾਂ ਉਹ ਸੋਲਾਂ ਤੇ ਸਤਾਰਾਂ ਸਤੰਬਰ ਨੂੰ ਹੈ, ਤੁਸੀਂ ਉੱਥੋਂ ਵੀ ਬੀਜ ਲੈ ਸਕਦੇ ਹੋ। ਤੇ ਨਾਲ ਨਾਲ ਹੋਰ ਵੀ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਮੇਲੇ ਹੋਣ ਜਾ ਰਹੇ ਨੇ, ਸਭ ਤੇ ਜੋ ਕਿ ਇਹ ਬੀਜ ਮਿਲੇਗਾ ਤੇ ਕਿੰਨੀ ਕਿੰਨੀ ਤਰੀਕ ਨੂੰ ਇਹ ਮੇਲੇ ਨੇ, ਇਹਦੇ ਤੇ ਡਿਟੇਲ ਵੀਡੀਓ ਆਪਾਂ ਦੂਜੀ ਬਣਾ ਰੱਖੀ ਹੈ, ਤੁਸੀਂ ਉਹ ਵੀ ਦੇਖ ਸਕਦੇ ਹੋ। ਸੋ ਹੁਣ ਆਪਾਂ ਗੱਲ ਕਰੀਏ ਜੋ ਕਣਕ ਦੇ ਬੀਜ ਨੇ, ਉਹ ਸਭ ਤੋਂ ਪਹਿਲੇ ਜੋ ਸਮੇਂ ਸਿਰ ਵਾਲੀਆਂ ਕਿਸਮਾਂ ਨੇ ਉਹਦੇ ਜੋ ਪੀ ਬੀ ਡਬਲਿਊ ਅੱਠ ਸੌ ਛੱਬੀ ਦਾ ਬੀਜ ਮਿਲੇਗਾ, ਉਸ ਤੋਂ ਬਾਅਦ ਪੀ ਬੀ ਡਬਲਿਊ ਅੱਠ ਸੌ ਚੌਵੀ ਦਾ, ਫਿਰ ਪੀ ਬੀ ਡਬਲਿਊ ਸੱਤ ਸੌ ਛਿਆਹਠ ਦਾ, ਫਿਰ ਤਿੰਨ ਸੌ ਤਰਤਾਲੀ, ਸੱਤ ਸੌ ਪੱਚੀ, ਛੇ ਸੌ ਸਤੱਤਰ, ਪੀ ਬੀ ਡਬਲਿਊ ਅੱਠ ਸੌ ਤਿੰਨ, ਪੀ ਬੀ ਡਬਲਿਊ ਜ਼ਿੰਕ ਦੋ, ਪੀ ਬੀ ਡਬਲਿਊ ਅੱਠ ਸੌ ਉਣੱਤਰ ਤੇ ਚਪਾਤੀ ਵਾਲੀ ਕਿਸਮ ਦਾ ਵੀ ਜੋ ਬੀਜ ਹੈ ਇੱਥੇ ਮਿਲੇਗਾ। ਤੇ ਇਹਦਾ ਪੈਕਿੰਗ ਸਾਈਜ਼ ਵੀਹ ਤੇ ਚਾਲੀ ਕਿਲੋ ਹੋਏਗਾ ਤੇ ਕੀਮਤ ਜੋ ਅੱਠ ਸੌ ਤੋਂ ਲੈ ਕੇ ਸੋਲਾਂ ਸੌ ਰੁਪਏ ਪ੍ਰਤੀ ਕੁਇੰਟਲ ਹੋਏਗੀ। ਉਸ ਤੋਂ ਬਾਅਦ ਜੋ ਨਵੰਬਰ ਦੇ ਚੌਥੇ ਹਫ਼ਤੇ ਵਾਸਤੇ ਬੀਜ ਹੈ ਉਹ ਪੀ ਬੀ ਡਬਲਿਊ ਪੰਜ ਸੌ ਪੰਜਾਹ ਹੈ ਤੇ ਇਹਦੀ ਜੋ ਪੈਕਿੰਗ ਸਾਈਜ਼ ਸਾਢੇ ਬਾਈ ਤੇ ਪੰਤਾਲੀ ਕਿਲੋ ਦੀ ਹੋਏਗੀ, ਰੇਟ ਅੱਠ ਸੌ ਤੋਂ ਸੋਲਾਂ ਸੌ। ਪਛੇਤੀ ਕਣਕ ਲਈ ਵੀ ਬੀਜ ਹੈ ਸੱਤ ਸੌ ਬਵੰਜਾ, ਸੱਤ ਸੌ ਇਕਹੱਤਰ, ਸੱਤ ਸੌ ਸਤਵੰਜਾ।
ਤੇ ਇਸ ਤੋਂ ਬਾਅਦ ਬਰਾਨੀ ਕਿਸਮਾਂ ਲਈ, ਜੋ ਬਰਾਨੀ ਖੇਤਾਂ ਵਾਸਤੇ ਜੋ ਕਿਸਮਾਂ ਨੇ, ਉਹ ਪੀ ਬੀ ਡਬਲਿਊ ਛੇ ਸੌ ਸੱਠ ਹੈ, ਵੀਹ ਤੇ ਚਾਲੀ, ਰੇਟ ਲਗਭਗ ਸੇਮ ਹੈ, ਅੱਠ ਸੌ ਤੋਂ ਲੈ ਕੇ ਸੋਲਾਂ ਸੌ। ਉਸ ਤੋਂ ਬਾਅਦ ਜੇ ਕਿਸੇ ਨੇ ਜੌਂ ਲੈਣਾ ਤਾਂ ਤੁਸੀਂ ਪੀ ਐਲ ਅੱਠ ਸੌ ਸੱਤ ਵੈਰਾਈਟੀ, ਪੀ ਐਲ ਚਾਰ ਸੌ ਛੱਬੀ ਵੈਰਾਈਟੀ, ਪੀ ਐਲ ਅੱਠ ਸੌ ਇਕਿਆਨਵੇਂ ਵੈਰਾਈਟੀ ਲੈ ਸਕਦੇ ਹੋ। ਪੰਜ ਤੋਂ ਲੈ ਕੇ ਅਠਾਰਾਂ, ਪੰਜ ਤੇ ਅਠਾਰਾਂ ਕਿਲੋ ਦੀ ਪੈਕਿੰਗ ਰਹੇਗੀ, ਡੇਢ ਸੌ ਤੋਂ ਪੰਜ ਸੌ ਚਾਲੀ। ਛੋਲਿਆਂ ਦਾ ਪੀ ਬੀ ਜੀ ਅੱਠ ਬੀਜ, ਪੀ ਬੀ ਜੀ ਦਸ ਬੀਜ, ਦੋ ਚਾਰ ਤੇ ਅੱਠ ਕਿਲੋ ਦੀ ਪੈਕਿੰਗ 'ਚ ਢਾਈ ਸੌ, ਪੰਜ ਸੌ ਤੇ ਹਜ਼ਾਰ ਰੁਪਏ ਇਹਦਾ ਰੇਟ ਰਹੇਗਾ। ਮਸਰ ਦਾ ਬੀਜ ਤੁਸੀਂ ਇੱਥੋਂ ਲੈ ਸਕਦੇ ਜੇ, ਤੋਰੀਏ ਦਾ ਬੀਜ ਲੈ ਸਕਦੇ ਹੋ। ਸਰ੍ਹੋਂ ਦੀ ਗੱਲ ਕਰੀਏ, ਪੀ ਬੀ ਆਰ ਤਿੰਨ ਸੌ ਸਤਵੰਜਾ, ਪੀ ਬੀ ਆਰ ਇਕਿਆਨਵੇਂ, ਤੇ ਇਹਦੀ ਅੱਧੇ ਕਿਲੋ ਦੀ ਤੇ ਇੱਕ ਕਿਲੋ ਦੀ ਪੈਕਿੰਗ ਸੌ ਤੇ ਦੋ ਸੌ ਰੁਪਏ ਇਹਦਾ ਰੇਟ ਰਹੇਗਾ। ਗੋਭੀ ਸਰ੍ਹੋਂ ਜੀ ਐਸ ਸੀ ਸੱਤ, ਚਾਰ ਸੌ ਗ੍ਰਾਮ ਤੇ ਇੱਕ ਕਿਲੋ ਦੀ ਪੈਕਿੰਗ ਰਹੇਗੀ, ਸੌ ਤੇ ਢਾਈ ਸੌ ਜੋ ਹੈ ਇਹਦਾ ਰੇਟ ਰਹੇਗਾ। ਉਸ ਤੋਂ ਬਾਅਦ ਤਾਰਾ ਮੀਰਾ, ਅਲਸੀ, ਬਰਸੀਮ, ਜਵੀ, ਇਹ ਸਾਰੀਆਂ ਕਿਸਮਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਉਸ ਤੋਂ ਬਾਅਦ ਜੇ ਕਿਸ ਤੁਸੀਂ ਦਾਲਾਂ ਤੇ ਹੋਰ ਤੇਲ ਬੀਜ ਦੀ ਕਿੱਟ ਲੈਣੀ ਹੈ, ਜਿਹਦੇ 'ਚ ਛੋਲੇ, ਮਸਰ, ਗੋਭੀ ਸਰ੍ਹੋਂ ਹੋਏਗੀ, ਇਹ ਸਾਰੀ ਤੁਹਾਨੂੰ ਕਿੱਟ ਮਿਲ ਜੇਗੀ। ਇੱਕ ਪੈਕਿੰਗ ਹੋਏਗੀ ਦੋ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਉਸ ਤੋਂ ਬਾਅਦ ਜੇ ਚਾਰੇ ਯਾਨੀ ਕਿ ਪੱਠਿਆਂ ਦੀਆਂ ਜੋ ਬਰਸੀਮ, ਜਵੀ, ਰਾਈ ਘਾਹ, ਤੋਰੀਆ ਦੀ ਇੱਕ ਪੈਕਿੰਗ ਹੋਏਗੀ ਤਿੰਨ ਸੌ ਰੁਪਏ। ਉਸ ਤੋਂ ਬਾਅਦ ਜੇ ਤੁਸੀਂ ਸਬਜ਼ੀਆਂ ਦੀ ਗੱਲ ਕਰੀਏ, ਬਰੋਕਲੀ ਤੇ ਗਾਜਰ ਅਲੱਗ-ਅਲੱਗ ਕਿਸਮਾਂ ਨੇ, ਇਹਨਾਂ ਦੀ ਅੱਠ ਸੌ ਤੇ ਪੰਜ ਸੌ ਗ੍ਰਾਮ ਦਾ ਤੁਸੀਂ ਬੀਜ ਲੈ ਸਕਦੇ ਹੋ। ਫਿਰ ਲਸਣ ਦੀ ਗੱਲ ਕਰੀਏ, ਪੀ ਜੀ ਅਠਾਰਾਂ ਕਿਸਮ ਮਿਲ ਜੇਗੀ, ਦੋ ਕਿਲੋ ਤੋਂ ਲੈ ਕੇ ਦਸ ਕਿਲੋ ਦੀ ਪੈਕਿੰਗ ਹੋਏਗੀ, ਤਿੰਨ ਸੌ ਤੋਂ ਪੰਦਰਾਂ ਰੁਪਏ, ਤਿੰਨ ਸੌ ਤੋਂ ਲੈ ਕੇ ਪੰਦਰਾਂ ਸੌ ਰੁਪਏ ਜੋ ਇਹਦਾ ਰੇਟ ਰਹੇਗਾ। ਫਿਰ ਜੋ ਇੱਦਾਂ ਹੀ ਪਿਆਜ਼ ਦੀ ਪੀ ਆਰ ਓ ਛੇ ਵੈਰਾਈਟੀ, ਪੀ ਆਰ ਓ ਸੱਤ ਵੈਰਾਈਟੀ, ਪੰਜਾਬ ਨਰੋਆ, ਪੀ ਓ ਐਚ ਵਨ ਜੋ ਵੈਰਾਈਟੀ, ਸੌ ਤੇ ਪੰਜ ਸੌ ਗ੍ਰਾਮ ਦੇ ਬੀਜ ਇੱਥੋਂ ਮਿਲ ਸਕ ਮਿਲਣਗੇ। ਸੋ ਰੇਟ ਸੌ ਗ੍ਰਾਮ ਦਾ ਦੋ ਸੌ ਰੁਪਏ, ਪੰਜ ਸੌ ਗ੍ਰਾਮ ਦਾ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਜੋ ਰਹੇਗਾ। ਇਸ ਦੇ ਨਾਲ ਨਾਲ ਤੁਸੀਂ ਹੋਰ ਟਮਾਟਰਾਂ ਦੀ ਪੰਜਾਬ ਰੱਤਾ, ਪੰਜਾਬ ਸਵਰਨਾ ਤੇ ਸਬਜ਼ੀਆਂ ਦੀ ਕਿੱਟ ਵੀ ਤੁਸੀਂ ਲੈ ਸਕਦੇ ਹੋ। ਇੱਕ ਪੈਕਿੰਗ ਦਾ ਰੇਟ ਜੋ ਹੋਏਗਾ ਉਹ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਤੁਹਾਨੂੰ ਮਿਲੇਗੀ। ਇਸ ਦੇ ਨਾਲ ਨਾਲ ਕਿਸਾਨ ਵੀਰ ਵੀ ਜੇ ਕਣਕ ਦਾ ਬੀਜ ਤੁਸੀਂ ਪਹਿਲੇ ਬੁੱਕ ਕਰਾਉਣਾ ਚਾਹੁੰਦੇ ਹੋ ਤਾਂ ਵੀਹ ਗੱਟੇ ਤੁਸੀਂ ਪਹਿਲੇ ਕੋਲ ਕਰਕੇ ਯੂਨੀਵਰਸਿਟੀ ਨਾਲ ਗੱਲਬਾਤ ਕਰਕੇ ਪਹਿਲੇ ਵੀ ਤੁਸੀਂ ਕੋਲ ਤੇ ਬੁਕਿੰਗ ਕਰਾ ਸਕਦੇ ਹੋ। ਆਹ ਸਕਰੀਨ ਤੇ ਤੁਹਾਡਾ ਮੋਬਾਈਲ ਨੰਬਰ ਹੈ, ਇਹਨਾਂ ਨਾਲ ਤੁਸੀਂ ਗੱਲਬਾਤ ਕਰਕੇ ਤੁਸੀਂ ਇਹਨਾਂ ਨਾਲ ਜੋ ਸੀਡ ਬੁੱਕ ਕਰਾ ਸਕਦੇ ਹੋ। ਇਸ ਦੇ ਨਾਲ ਨਾਲ ਜਿਹੜੇ ਮੇਰੇ ਕਿਸਾਨ ਵੀਰਾਂ ਨੇ ਆਲੂ ਦਾ ਬੀਜ ਲੈਣਾ, ਆਲੂ ਦੀ ਵੀ ਪ੍ਰੀ ਬੁਕਿੰਗ ਹੈ, ਜਿਹੜਾ ਸਕਰੀਨ ਤੇ ਨੰਬਰ ਹੈ ਉਹਦੇ ਤੇ ਤੁਸੀਂ ਗੱਲਬਾਤ ਕਰਕੇ ਜੇ ਉਹਨਾਂ ਕੋਲ ਅਵੇਲੇਬਲ ਹੋਇਆ ਤਾਂ ਤੁਹਾਨੂੰ ਉਹ ਆਲੂ ਦਾ ਬੀਜ ਵੀ ਦੇ ਦੇਣਗੇ। ਇਸ ਦੇ ਨਾਲ ਨਾਲ ਜੋ ਹੋਰ ਪੰਜਾਬ ਤੇ ਹਰਿਆਣਾ, ਹਰਿਆਣਾ ਦੀ ਸੋਰੀ ਗੱਲ ਕਰੀਏ ਤਾਂ ਹਰਿਆਣਾ ਤੇ ਬਾਕੀ ਕੇ ਵੀ ਕਿਆਂ 'ਚ ਜਾਂ ਬਾਕੀ ਜ਼ਿਲ੍ਹਿਆਂ 'ਚ ਵੀ ਜੋ ਮੇਲੇ ਹੋਣ ਜਾ ਰਹੇ ਨੇ, ਉਹਨਾਂ ਤੇ ਵੀ ਬੀਜ ਮਿਲੇਗਾ ਤੇ ਸਾਰੇ ਮੇਲਿਆਂ ਤੋਂ ਤੁਸੀਂ ਬੀਜ ਲੈ ਸਕਦੇ ਹੋ। ਤੇ ਇਹ ਬੀਜ ਲੈ ਕੇ ਤੁਸੀਂ ਆਪਦੇ ਖੇਤ ਦੇ ਵਿੱਚ ਚੰਗੀਆਂ ਅਗੇਤੀਆਂ ਕਿਸਮਾਂ ਜਾਂ ਨਵੀਆਂ ਕਿਸਮਾਂ ਉਗਾ ਕੇ ਚੰਗਾ ਝਾੜ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਸੋ ਕਿਸਾਨ ਵੀਰੋ, ਇਹ ਬੀਜਾਂ ਦੀ ਜਾਣਕਾਰੀ ਸੀ ਤੇ ਇਸ ਦੇ ਨਾਲ ਨਾਲ ਕਿਸਾਨ ਮੇਲਿਆਂ ਦੀ ਜਾਣਕਾਰੀ, ਡੇਟਾਂ ਦੀ ਜਾਣਕਾਰੀ ਲਈ ਆਪਾਂ ਅਲੱਗ ਤੋਂ ਵੀਡੀਓ ਬਣਾਈ ਹੈ ਤੇ ਤੁਸੀਂ ਉਹ ਵੀ ਦੇਖ ਕੇ ਹੁੰਮ ਹੁਮਾ ਕੇ ਮੇਲਿਆਂ ਤੇ ਪਹੁੰਚੋ ਤੇ ਵੱਧ ਤੋਂ ਵੱਧ ਇਹਨਾਂ ਮੇਲਿਆਂ ਦਾ ਫਾਇਦਾ ਲੈ ਕੇ ਆਪਦੀ ਖੇਤੀ ਜਾਂ ਨਾਲ ਸਹਾਇਕ ਧੰਦਿਆਂ ਤੋਂ ਫਾਇਦਾ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਸੋ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਵਾਸਤੇ ਫਾਰਮਰਸ ਵੈਲਫੇਅਰ ਹੱਬ ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।